ਮਿੱਤਰੋ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਾਮ ਮੇਰਾ ਪੂਰਾ ਰੰਤੇਰ ਵੰਸਲ ਹੈ। ਵੈਸੇ ਉਹਨੂੰ ਕੱਲੇ ਵੰਸਨ ਜੀ ਕਹਿੰਦੇ ਐ। ਬਟੰਡੇ ਸ਼ਹਿਰ ਦਾ ਹੀ ਮੈਂ ਜੰਪਾ ਲਾਂ। ਸਭ ਮੇਰੇ ਦੋਸਤਾਂ ਅਤੇ ਰਿਸ਼ਤੇਦਾਰ, ਬਜ਼ੁਰਗ ਭੈਣ ਭਾਈ ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ ਸਭ ਨੂੰ ਮੇਰਾ ਨਮਸਕਾਰ ਹੈ। ਬਾਈਗੁਰਜੀ ਕੀ ਫਤਿਹ ਹੈ। ਬਾਈਗੁਰਜੀ ਦਾ ਖਾਲਸਾ ਹੈ। ਰਾਮ ਰਾਮ ਹੈ। ਜਿਸ ਵੀ ਮੇਰੇ ਵੀਰ ਨੂੰ ਜਿਸ ਧਰਮ ਨਾਲ ਵੀ ਉਸ ਸੰਬੰਧਤ ਹੈ ਉਸੇ ਧਰਮ ਨਾਲ ਨਬਸਤੇ। ਜੈ ਹੰਦ। ਕਾ ਜਿਹੜਾ ਮੇਲਾ ਇਹ ਕਦੋਂ ਸਟਾਰਟ ਹੋਇਆ ਤੇ ਕਿੰਨੀ ਤਰੀਕਾ ਤੇ ਕੀ ਕੀ ਚੱਲੇ ਸਟਾਰਟ ਤਾਂ ਸੋਡੇ ਜਿਹੜੇ ਚਰਨ ਪੈਗੇ ਹੁਣੇ ਹੀ ਹੋਇਆ ਤੇ ਚੱਲੂਗਾ 6 ਜੁਲਾਈ ਤੱਕ ਗਰਮੀ ਦੇ ਸਾਰਿਆਂ ਛੁੱਟੀਆਂ ਚ ਮੈਂ ਮੇਲਾ ਲਗਾਨਾ ਹੁੰਦਾ ਇੱਥੇ ਪਿਛਲੇ ਸਾਲ ਵੀ ਲਗਾਇਆ ਸੀ ਖਾਸជា ਵੀ ਫਿਸ਼ ਟਨਲ ਅਸੀਂ ਪਿਛਲੀ ਵਾਰ ਇੱਥੇ ਪਹਿਲੀ ਵਾਰ ਲਗਾਈ ਸੀ ਬਹੁਤ ਮਸ਼ਹੂਰ ਆਲ ਇੰਡੀਆ ਚ ਜਿਹੜੀ ਆਈ ਹੈ ਉਹ ਬੜੀ ਪਸੰਦ ਕੀਤੀ ਗਈ ਸੀ ਤਾਂ ਮੇਰਾ ਜੀ ਸੀ ਬਿਮੈਸਰ ਉਹ ਰਿਪੀਟ ਕਰਾਂ ਤਾਂ ਮੈਂ ਉਹ ਰਿਪੀਟ ਕੀਤੀ ਐ ਲੇਕਿਨ ਉਹ ਚ ਜਿਹੜੀ ਫਿਸ਼ ਐ ਉਹ ਸਾਰੀ ਸਾਰੀ ਡਿਫਰੈਂਟ ਐ ਪਹਿਲਾਂ ਨਾਲੋਂ ਸਿੰਗਾਪੁਰ ਮਲੇਸ਼ੀਅਨ ਔਰ ਯੂਰੋਪੀਅਨ ਕੰਟਰੀ ਦੀ ਫਿਸ਼ ਐ ਕੋਈ ਵੀ ਜਿਹੜਾ ਲੋਕਲ ਇੰਡੀਅਨ ਉਹਦੇ ਵਿੱਚ ਫਿਸ਼ ਨਹੀਂ ਐ ਔਰ ਇਸ ਲਈ ਮੈਂ ਲਗਾਨਾ ਵੀ ਬੱਚੇ ਲਾਈਵ ਮਨੋਰੰਜਨ ਕਰ ਸਕਣ ਔਰ ਲਾਈਵ ਉਹਨਾਂ ਦੀ ਜਿਹੜੀ ਐ ਗਿਆਨ ਚ ਉਹਨਾਂ ਦਾ ਵਾਧਾ ਹੋਵੇ ਨੌਲੇਜ ਦਾ ਵਾਧਾ ਹੋਵੇ ਗੱਲਾ ਸਿਰਫ ਮੋਬਾਈਲ 'ਚ ਦੇਖਣ ਨਾਲ ਬੱਚਿਆਂ ਦਾ ਦੇਖੋ ਤੁਸੀਂ ਬੁਰਾ ਹਾਲ ਐ ਇਹ ਮੇਰੀ ਇੱਛਾ ਹੁੰਦੀ ਐ ਸਾਫ ਸਾਫ ਲਾਈਵ ਸਵਚ ਜਿਹੜਾ ਉਹਨਾਂ ਦਾ ਗਿਆਨ ਬਧੇ। ਇਸ ਤੋਂ ਇਲਾਵਾ ਇਹ ਕਿੰਸਤਾਂ ਲਾ ਕਾੜੀਆਂ ਕਾੜੀਆਂ ਹੁੰਦੀਆਂ ਬਖ ਬਖ ਸਟਾਲਾਂ ਤੋਂ ਸਟਾਲਾਂ ਆਈਆਂ ਹੋਈਆਂ ਜੀ। ਲੇਡੀਜ਼ ਪਰਸ ਹੈ, ਲੇਡੀਜ਼ ਦੀ ਕੋਸਮੈਟਿਕਸ ਹੈ, ਜੁਐਲਰੀ ਹੈ। ਆਚਾਰ ਮਰਬੇ ਹੈ। ਨਮਕੀਨਸ ਹੈ, ਕਿਚਨ ਵੇਅਰਸ ਹੈ, ਇਲੈਕਟ੍ਰੋਨਿਕਸ ਹੈ, ਸਾਰਨਪੁਰੀ ਫਰਨੀਚਰ ਹੈ। ਬਦੋਈ ਦਾ ਕਾਰਪਟ ਹੈ। ਜਿਸ ਤਰ੍ਹਾਂ ਲਗਾ ਲੋ ਤੁਸੀਂ ਟੈਰਾਕੋਟਾ ਹੈ। ਔਰ ਖੁਰਚਾ ਦੀ ਕਰੋਕਰੀ ਹੈ, ਮੈਲਾਮਾਈਨ ਹੈ। ਜੈਂਸਵੀਅਰਸ ਹੈ, ਲੇਡੀਜ਼ ਵੇਅਰਸ ਹੈ। ਲੱਕੜੀ ਦੇ ਐਕੂ ਪ੍ਰੈਸ਼ਰ ਦੇ ਹਰ ਤਰ੍ਹਾਂ ਦੇ ਸਬਾਨ ਹੈ। ਸ਼ਹਿਰ ਵਾਸੀਆਂ ਨੂੰ ਕੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਪਿਆਰ ਭਰਾ ਸਦਾ ਵੀ ਤੁਹਾਡਾ ਆਪਦਾ ਮੇਲਾ ਜੋ ਕਿ ਜਨਵਰੀ ਚ ਗਰਮੀਆਂ ਦੀ ਛੁੱਟੀ ਸਪੈਸ਼ਲ ਖਾਸ ਤੁਹਾਡੇ ਲਈ ਮੈ ਲਾਣਾਗਾ। ਹਮ ਹਮਾ ਕੇ ਆਓ ਇਸ ਮੇਲੇ ਚ ਮੇਰੀ ਪੂਰੀ ਕੋਸ਼ਿਸ਼ ਹੈ ਵੀ ਤੁਹਾਡੇ ਮਨੋਰੰਜਨ ਲਈ ਵੀ ਔਰ ਸਿਹਤ ਲਈ ਵੀ ਔਰ ਸਵੱਛ ਤੰਦਰੁਸਤੀ ਲਈ ਮਨੋਰੰਜਨ ਲਈ ਸਭ ਕਾ ਸਦਾ ਸੁਮੇਲ ਇੱਕੋ ਛੱਤ ਥੱਲੇ ਮਿਲੇਗਾ। ਮੰਦਵ ਕੱਤ ਲੜਕੇ ਕੀ ਦੀ ਰੱਖ ਗਏ। ਹਾਂ ਮੈਂ ਐਸੇ ਵਾਰੇ ਗੱਲਣਾ ਚਾਹੁੰਦਾ ਸੀ ਜੋ ਮੈਂ ਹੁਣ ਸੋਨੂੰ ਕਹਿਆ ਵੀ ਤੁਹਾਡੀ ਸਿਹਤ ਦਾ ਵੀ ਅਸੀਂ ਪੂਰਾ ਖਿਆਲ ਰੱਖਾਂਗੇ ਤਾਂ ਇਹ ਮੇਰੇ ਮਿੱਤਰ ਨੇ ਬਾਰੋਂ ਆਏ ਜਿਨ੍ਹਾਂ ਨੇ ਇਹ ਸੈੱਪ ਬਣਾਇਆ ਇਹ ਸ਼ੂਗਰ ਨੂੰ ਕੰਟਰੋਲ ਕਰਦਾ ਹੈ। ਇਹ ਜਿਹੜਾ ਸ਼ੂਗਰ ਹੈ ਇਹਦੀ ਕੀਮਤ ਵੈਸੇ ਤਾਂ 1500 ਰੁਪਏ ਪਰ ਜਿਵੇਂ ਕਿ ਤੁਹਾਨੂੰ ਮੇਰੀ ਆਦਤ ਦਾ ਪਤਾ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ ਇਹ ਮੇਰਾ ਸ਼ਹਿਰ ਹੈ। ਤੁਸੀਂ ਬਿਨਾਂ ਪ੍ਰਾਫਿਟ ਤੋਂ ਵੇਚਣਾ ਚਾਹੇ ਮੈਨੂੰ ਕੋਈ ਦੁਕਾਨ ਦਾ ਪਾਸਾ ਦਿਓ ਨਾ ਦਿਓ। ਤਾਂ ਉਹ ਕਹਿੰਦੇ ਜੀ ਫਿਰ ਆਪਾਂ 999 ਦਾ ਜੀਚ 1 ਰੁਪਿਆ ਵੀ ਨਹੀਂ ਵੱਜਦਾ ਆਪਾਂ 999 ਦਾ ਹੀ ਵੇਚਦੇ ਆ ਤਾਂ ਇਹ ਸਪੈਸ਼ਲ 30% ਲੈਸ ਤੇ ਇਹ ਸੀ ਇਹ 999 ਰੁਪਏ ਦੀ ਸੇਲ ਕਰਾਈ ਹੈ ਇਹ ਸਿਰਫ ਤੁਸੀਂ ਯਕੀਨ ਕਰੋ ਕਿ ਸਤਾਲ ਜੀ ਅੰਨਾ ਵਧੀਆ ਮੈਂ ਖੁਦ ਪੀਤਾ ਹੈਗਾ ਵੀ 1 ਮਹੀਨਾ ਮੇਰਾ ਮੇਲਾ ਚੱਲਣਾ ਦੇਖੋ ਉਸ ਮਹੀਨੇ ਜਿਹੜਾ ਜਿਹੜਾ ਬੰਦਾ ਲੱਗੇ ਜਾਊਗਾ ਉਹ ਰਿਪੀਟ ਕਰੂਗਾ ਇਹ ਗਾਰੰਟੀ ਹੈ ਇਹ ਸ਼ੂਗਰ ਲਈ ਬਹੁਤ ਵਧੀਆ ਚੀਜ਼ ਹੈ ਤੁਸੀਂ ਜੋ ਵੀ ਖਾਣੇ ਪੀਣੇ ਉਹਦੇ ਨਾਲ ਨਾਲ ਬਸ ਦੋ ਚਮਚੇ ਸੋਹ ਸ਼ਾਮ ਇਹਨੇ ਲਓ ਦੋਸੇ ਪਾਣੀ ਨਾਲ ਲਓ ਸੁਵਰਨ ਨੰਨੇ ਗੱਲ ਜੇ ਲੋ ਬਹੁਤ ਵਧੀਆ ਚੀਜ਼ ਹੈ ਕਿਉਂ ਲੇਕ ਕਿੰਨੇ ਪ੍ਰਕਾਰ ਦੇ ਹਨ ਹਰ ਤਰ੍ਹਾਂ ਦੇ ਤੁਹਾਨੂੰ ਪਤਾ ਆਪਣੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਪਵੇਂ ਤਾਂ ਲਿਖਦੇ ਆਪ ਲੋਕੋ ਸਾਰੇ ਵੱਡੇ ਝੂਲੇ ਆ ਸਾਰੇ ਛੋਟੇ ਝੂਲੇ ਆ ਬੱਚਿਆਂ ਦੀ ਮੋਟਰ ਬੋਟ ਵਗੈਰਾ ਤੋਂ ਲੈ ਕੇ ਬੱਚਿਆਂ ਦੇ ਘੋੜਾ ਚੱਕਰ ਗੋਲ ਚੱਕਰ ਬਾਉਂਸੀ ਟ੍ਰੈਂਪਲਿਨ ਔਰ ਜਸਰਾ ਟ੍ਰੇਨਸ ਟੌਏ ਟ੍ਰੇਨਸ ਸਭ ਕੁਝ ਹੈ ਸਿਕਟਿੰਗ ਕਾਰ ਹੈ ਸਭ ਕੁਝ ਹੈ ਖਾਣ ਪੀਣ ਦੀਆਂ ਸਟਾਲਾਂ ਹਰ ਤਰ੍ਹਾਂ ਦੀਆਂ ਸਾਫ਼ ਔਰ ਸੁਭਚ